ਜਿਹੜਾ Akali Dal Taksali ਪਹਿਲਾਂ ਆਪਣੇ ਉਮੀਦਵਾਰ ਜੇ ਜੇ ਸਿੰਘ ਨੂੰ Khadoor Sahib ਦੀ ਉਮੀਦਵਾਰੀ ਤੋਂ ਹਟਾਉਣ ਲਈ ਰਾਜ਼ੀ ਤੱਕ ਨਹੀਂ ਸੀ ਹੋ ਰਿਹਾ, ਉਹ ਹੁਣ ਖੁੱਲ੍ਹ ਕੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਸਮਰਥਨ ਕਰ ਰਿਹਾ ਹੈ। ਬਟਾਲਾ ਵਿੱਚ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ Akali Dal Taksali ਦੇ ਮੁੱਖ ਬੁਲਾਰੇ Sewa Singh Sekhwan ਨੇ ਸਾਰੀਆਂ ਪੰਥਕ ਪਾਰਟੀਆਂ ਨੂੰ ਪੰਥਕ ਸੋਚ ਨਾਲ Bibi Khalra ਦੇ ਹੱਕ ਵਿੱਚ ਸਾਹਮਣੇ ਆਉਣ ਦੀ ਗੱਲ ਆਖੀ। ਇਸ ਦੌਰਾਨ ਉਹਨਾਂ Akali Dal ਨੂੰ ਵੀ ਘੇਰਨ ਦੀ ਕੋਸ਼ਿਸ਼ ਕੀਤੀ। ਸੇਖਵਾਂ ਮੁਤਾਬਕ Akali Dal ਨੇ ਬੀਬੀ ਜਗੀਰ ਕੌਰ ਨੂੰ ਮੈਦਾਨ ਵਿੱਚ ਉਤਾਰ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹ ਕਿੰਨੇ ਕੁ ਪੰਥਕ ਨੇ।
ਸਾਡੀ ਪਾਰਟੀ ਦੇ ਪ੍ਰਧਾਨ ਨੇ ਕੱਲ੍ਹ ਹੀ ਇਹ ਅਪੀਲ ਜਿਹੜੀ ਆ Bibi Khalra ਦੇ ਹੁੰਦਿਆਂ ਉਹਨਾਂ ਦੀ ਪਾਰਟੀ ਨੂੰ ਵੀ ਕੀਤੀ ਆ, ਉਹਨਾਂ ਦੇ ਪ੍ਰਧਾਨ ਨੂੰ ਵੀ ਕੀਤੀ ਆ ਕਿ Bibi Khalra ਜੀ ਜਿਹੜੀ ਆ ਉਹ ਉਹਨਾਂ ਨੂੰ ਕਿਸੇ ਪਾਰਟੀ ਵੱਲੋਂ ਨਹੀਂ ਸਮਝਿਆ ਜਾਣਾ ਚਾਹੀਦਾ, ਉਹ ਸਾਰੇ ਪੰਜਾਬੀਆਂ ਦੇ ਕੈਂਡੀਡੇਟ ਬਣਨ। ਔਰ ਮੈਂ ਸਮਝਦਾ ਕਿ ਜਿਵੇਂ ਮੈਂ ਕਿਹਾ ਕਿ ਉਹ ਪੰਥਕ ਸੀਟ ਆ, ਉਹ ਬੀਬੀ ਜੀ ਦਾ ਜਿਹੜਾ ਆਪਣੇ ਹਸਬੈਂਡ ਸੀਗੇ ਉਹ ਸ਼੍ਰੋਮਣੀ Akali Dal ਦੇ ਹਿਊਮਨ ਰਾਈਟ ਵਿੰਗ ਦੇ ਪ੍ਰਧਾਨ ਰਹੇ ਆ। ਇਸ ਕਰਕੇ ਬੀਬੀ ਜੀ ਵੀ ਅੱਛਾ, ਫਿਰ ਜਿਹੜਾ ਉਹਨਾਂ ਦਾ ਕਾਜ਼ ਆ, ਜਿਸ ਕਾਜ਼ ਵਾਸਤੇ ਉਹਨਾਂ ਦੀ ਸ਼ਹਾਦਤ ਹੋਈ ਆ, ਉਹ ਵੀ ਪੰਥਕ ਕਾਜ਼ ਆ। ਇਸ ਕਰਕੇ ਬੀਬੀ ਜੀ ਨੂੰ ਅਸੀਂ ਪੰਥਕ ਉਮੀਦਵਾਰ ਗਿਣ ਕੇ ਉਹਨਾਂ ਦੀ ਹਮਾਇਤ ਜਿਹੜੀ ਆ ਉਹ ਕੀਤੀ ਆ। ਇਸ ਸੀਟ ਤੋਂ ਬੀਬੀ ਜਗੀਰ ਕੌਰ ਨੂੰ ਉਮੀਦਵਾਰ ਬਣਾਇਆ, ਜੋ ਡੇਰੇ ਦੀ ਸਾਧਨੀ ਹੈ ਤੇ ਜਿਸ ਨੇ ਆਪਣੀ ਲੜਕੀ ਤੇ ਉਸ ਦੇ ਪੇਟ ਵਿੱਚ ਪਲ ਰਹੇ ਅਣਜੰਮੇ ਬੱਚੇ ਦਾ ਕਤਲ ਕੀਤਾ ਹੈ। ਸਿੱਖ ਰਹਿਤ ਮਰਯਾਦਾ ਵਿੱਚ ਸਪਸ਼ਟ ਅੰਕਿਤ ਹੈ ਕਿ ਕੁੜੀ ਮਾਰ ਤੇ ਨੜੀ ਮਾਰ ਨੂੰ ਕੋਈ ਵੀ ਸਿੱਖ ਸੰਬੰਧ ਨਹੀਂ ਰੱਖ ਸਕਦਾ। ਇਸ ਦਲ ਨੇ ਸਿੱਖ ਰਹਿਤ ਮਰਯਾਦਾ ਦੀ ਉਲੰਘਣਾ ਕੀਤੀ ਹੈ।
ਬੇਸ਼ੱਕ ਇਸ ਸਮੇਂ ਵੱਖਰੀ ਪਾਰਟੀ ਬਣਾ ਕੇ Sewa Singh Sekhwan ਲਈ ਜਗੀਰ ਕੌਰ ਦਾ ਕਿਰਦਾਰ ਨੀਵਾਂ ਹੋ ਗਿਆ ਹੈ, ਪਰ ਸਵਾਲ ਤਾਂ ਇਹ ਵੀ ਉੱਠਦੇ ਨੇ ਕਿ ਜਦੋਂ ਉਹ Akali Dal ਵਿੱਚ ਸਨ ਤੇ ਬੀਬੀ ਜਗੀਰ ਕੌਰ ਨੂੰ ਟਿਕਟ ਦਿੱਤੀ ਜਾਂਦੀ ਸੀ, ਤਾਂ ਉਸ ਸਮੇਂ ਉਹਨਾਂ ਨੂੰ ਪੰਥ ਅਤੇ ਬੀਬੀ ਜਗੀਰ ਕੌਰ ਦੇ ਕਿਰਦਾਰ ਬਾਰੇ ਕਿਉਂ ਨਹੀਂ ਕੁਝ ਹੌੜਿਆ? Bureau report, T V Punjab.